ਥਾਣੇ ਦੇ ਵਿੱਚੋਂ ਮਹੰਤਾਂ ਦੇ ਦੋ ਗਰੁੱਪਾਂ ਦੀ ਵੀਡੀਓ ਹੋਈ ਸੀ ਵਾਇਰਲ, ਪੁਲਿਸ ਮੁਲਾਜ਼ਮ ਨਹੀਂ ਕਰ ਰਿਹਾ ਸੀ ਸੁਣਵਾਈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜੇ ਅਸਲੀ ਮਹੰਤ ਨੇ ਉਹ ਆਏ ਸਾਹਮਣੇ, ਦੱਸਿਆ ਮਾਮਲੇ ਦਾ ਪੂਰਾ ਸੱਚ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇਖੀ, ਥਾਣੇ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਇੱਕ ਏਐਸਆਈ ਸਾਹਿਬ ਮਹੰਤਾਂ ਦੇ ਨਾਲ ਅਤੇ ਪੰਚਾਇਤ ਦੇ ਨਾਲ ਉਲਝਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੰਚਾਇਤ ਮਹੰਤਾਂ ਦੇ ਨਾਲ ਆਈ ਸੀ ਅਤੇ ਸੁਲ੍ਹਾ ਕਰਾਉਣ ਆਈ ਸੀ, ਪਰ ਮਾਮਲਾ ਥਾਣੇ ਦੇ ਵਿੱਚ ਆ ਕੇ ਹੋਰ ਉਲਝ ਗਿਆ ਅਤੇ ਇਹਨਾਂ ਦੀ ਕਿਸੇ ਪਾਸੇ ਵੀ ਸੁਣਵਾਈ ਨਹੀਂ ਹੋ ਰਹੀ। ਜਿਹੜੇ ਇਹ ਮਹੰਤ ਨੇ ਉਸ ਦਿਨ ਵੀ ਇਹ ਥਾਣੇ ਦੇ ਵਿੱਚ ਪੁਲਿਸ ਮੁਲਾਜ਼ਮ ਨੂੰ ਇਹੀ ਆਖ ਰਹੇ ਸੀ ਕਿ ਅਸੀਂ ਪੰਜਾਹ ਸੱਠ ਸਾਲ ਤੋਂ ਘਰਾਂ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਵਧਾਈਆਂ ਲੈਣ ਜਾ ਰਹੇ ਹਾਂ ਅਤੇ ਸਾਡੇ ਜਿਹੜੇ ਏਰੀਏ ਹੁੰਦੇ ਹਨ ਸ਼ੁਰੂ ਤੋਂ ਵੰਡੇ ਹੋਏ ਹੁੰਦੇ ਹਨ, ਅਸੀਂ ਕਿਸੇ ਹੋਰ ਪਿੰਡ ਜਾਂ ਫਿਰ ਕਿਸੇ ਹੋਰ ਘਰ ਵਿੱਚ ਨਹੀਂ ਜਾਂਦੇ ਜਿਹੜਾ ਸਾਡੀ ਹੱਦ ਵਿੱਚ ਨਹੀਂ ਆਉਂਦਾ। ਪਰ ਇਹਨਾਂ ਦੀ ਗੱਲ ਥਾਣੇ ਦੇ ਵਿੱਚ ਸੁਣੀ ਨਹੀਂ ਗਈ ਅਤੇ ਇਹਨਾਂ ਦਾ ਆਰੋਪ ਹੈ ਜਿਹੜੇ ਦੂਜੇ ਮਹੰਤ ਨੇ ਜਿਹੜੇ ਧੱਕੇ ਨਾਲ ਸਾਡੇ ਏਰੀਏ ਚੋਂ ਵਧਾਈ ਮੰਗ ਰਹੇ ਨੇ ਉਹਨਾਂ ਦੀ ਸੁਣਵਾਈ ਹੋਈ। ਪਰ ਹੁਣ ਇਹਨਾਂ ਮਹੰਤਾਂ ਦੇ ਕੋਲ ਹੋਰ ਵੱਡੇ ਸਬੂਤ ਆ ਗਏ ਨੇ। ਇਹਨਾਂ ਨੇ ਉਹ ਸਬੂਤ ਸਾਡੇ ਸਾਹਮਣੇ ਵੀ ਰੱਖੇ। ਇਹਨਾਂ ਨੇ ਕੁਝ ਅਖਬਾਰਾਂ ਦੀਆਂ ਕਟਿੰਗਾਂ ਜਿਹੜੀਆਂ ਕਿ ਅਖਬਾਰਾਂ ਦੇ ਵਿੱਚ ਛਪੀਆਂ ਹੋਈਆਂ ਨੇ ਉਹ ਦਿਖਾਈਆਂ ਅਤੇ ਨਾਲ ਹੀ ਕੁਝ ਨਿਊਜ਼ ਚੈਨਲ ਨੇ ਉਹਨਾਂ ਦੇ ਵੀਡੀਓ ਲਿੰਕ ਨੇ, ਜਿਨ੍ਹਾਂ ਦੇ ਵਿੱਚ ਸਾਫ਼-ਸਾਫ਼ ਪਤਾ ਚੱਲਦਾ ਹੈ ਕਿ ਜਿਨ੍ਹਾਂ ਮਹੰਤਾਂ ਦੇ ਨਾਲ ਇਹਨਾਂ ਦਾ ਰੌਲਾ ਹੈ, ਜਿਹੜੇ ਇਹਨਾਂ ਦੇ ਇਲਾਕੇ ਵਿੱਚ ਧੱਕੇ ਨਾਲ ਮੰਗਦੇ ਨੇ, ਉਹਨਾਂ ਦਾ ਕੰਮ ਹੀ ਇਹ ਹੈ। ਕਿਉਂਕਿ ਇਸ ਤੋਂ ਪਹਿਲਾਂ ਜਾਖਲ ਦੇ ਵਿੱਚ ਵੀ ਇਹਨਾਂ ਨਾਲ ਇਸੇ ਤਰ੍ਹਾਂ ਹੋਇਆ। ਤੁਸੀਂ ਦੇਖ ਰਹੇ ਹੋ ਅਖਬਾਰ ਦੇ ਵਿੱਚ ਖਬਰ ਛਪੀ ਹੈ, ਸਾਫ਼-ਸਾਫ਼ ਲਿਖਿਆ ਹੈ ਅਤੇ ਮਾਮਲਾ ਬਿਲਕੁਲ ਸੁਨਾਮ ਦੀ ਤਰ੍ਹਾਂ ਹੈ। ਜਾਖਲ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀ। ਉੱਥੋਂ ਵੀ ਜਿਹੜੇ ਮਹੰਤ ਨੇ ਉੱਥੇ ਦੇ ਜਿਹੜੇ ਸ਼ੁਰੂ ਤੋਂ ਮੰਗਦੇ ਆ ਰਹੇ ਨੇ ਉਹਨਾਂ ਨੇ ਇਹ ਧੱਕੇ ਨਾਲ ਉੱਥੋਂ ਕੱਢੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਸੁਨਾਮ ਵੱਲ ਦਾ ਮੂੰਹ ਕਰ ਲਿਆ ਅਤੇ ਹੁਣ ਸੁਨਾਮ ਦੇ ਵਿੱਚ ਵੀ ਉਸੇ ਤਰ੍ਹਾਂ ਹੋ ਰਿਹਾ। ਪੁਲਿਸ ਤੋਂ ਇੱਕ ਵਾਰ ਫੇਰ ਬੇਨਤੀ ਕਰਦੇ ਹਾਂ ਕਿ ਇਸ ਸਮਾਜ ਦੀ ਬਦਦੁਆ ਵੀ ਮਾੜੀ ਹੁੰਦੀ ਹੈ ਅਤੇ ਦੁਆ ਦੇ ਵਿੱਚ ਵੀ ਬਹੁਤ ਅਸਰ ਹੁੰਦਾ ਹੈ। ਇਹਨਾਂ ਦੀ ਗੱਲ ਸੁਣੀ ਜਾਵੇ ਅਤੇ ਬਣਦੀ ਕਾਰਵਾਈ ਹੈ ਜਿਹੜੀ, ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਰੀ ਜਾਵੇ। ਬਾਕੀ ਅਸੀਂ ਨੇ ਅੱਜ ਇਹਨਾਂ ਮਹੰਤਾਂ ਦੇ ਨਾਲ ਗੱਲਬਾਤ ਕਰੀ ਜਿਹੜੇ ਪੰਜਾਹ ਸੱਠ ਸਾਲ ਤੋਂ ਸੁਨਾਮ ਏਰੀਏ ਦੇ ਵਿੱਚ ਵਧਾਈ ਵਗੈਰਾ ਲੈਣ ਜਾਂਦੇ ਨੇ, ਤਾਂ ਇਹਨਾਂ ਨੇ ਕੀ ਦੱਸਿਆ ਤੁਸੀਂ ਇਹਨਾਂ ਦੇ ਮੂੰਹੋਂ ਹੀ ਸੁਣ ਲਓ।
ਮੇਰਾ ਨਾਮ ਮਾਹੀ ਮਹੰਤ ਜੀ, ਸੁਨਾਮ ਤੋਂ।
ਕੱਲ ਜਿਹੜੀ ਘਟਨਾ ਹੋਈ, ਇੱਕ ਵੀਡੀਓ ਦੇਖੀ ਵਾਇਰਲ ਹੋਈ, ਤੁਸੀਂ ਉੱਥੇ ਹੈਗੇ ਸੀ?
ਹਾਂਜੀ ਹਾਂਜੀ, ਮੈਂ ਉੱਥੇ ਹੀ ਸੀਗੀ। ਮੈਂ ਇਸ ਘਰ ਦੀ ਆਪਣਾ ਚੇਲਾ, ਪੰਜ ਛੇ ਸਾਲ ਮੈਨੂੰ ਹੋ ਗਏ ਇੱਥੇ ਰਹਿੰਦਿਆਂ ਨੂੰ।
ਠੀਕ ਹੈ।
ਬੜੀ ਛੋਟੀ ਉਮਰ ਦੇ ਵਿੱਚ ਆ ਗਈ ਸੀ, ਹਜੇ ਵੀ ਮੇਰੀ ਚੌਵੀ ਸਾਲ ਦੀ ਉਮਰ ਹੈ ਔਰ ਮੈਂ ਪੰਜ ਛੇ ਸਾਲਾਂ ਤੋਂ ਇੱਥੋਂ ਰਹਿ ਰਹੀ ਹਾਂ ਔਰ ਪੰਜ ਛੇ ਸਾਲਾਂ ਤੋਂ ਹੀ ਆਪਣੇ ਘਰਾਂ ਦੇ ਵਿੱਚ ਵਧਾਈਆਂ ਲੈਣ ਜਾ ਰਹੀ ਹਾਂ। ਤਾਂ ਕੱਲ੍ਹ ਅਸੀਂ ਕੀ ਕਹਿੰਦੇ ਆ ਆਪਦੇ ਥਾਣੇ ਦੇ ਵਿੱਚ ਗਏ ਅਤੇ ਥਾਣੇ ਦੇ ਵਿੱਚ ਅਸੀਂ ਇੱਕ ਅਰਜ਼ ਲੈ ਕੇ ਗਏ, ਅਪੀਲ ਲੈ ਕੇ ਗਏ, ਤਾਂ ਉਸ ਥਾਣੇਦਾਰ ਨੇ ਸਾਡੀ ਕੋਈ ਅਰਜ਼ ਨਹੀਂ ਸੁਣੀ, ਸਾਡੀ ਕੋਈ ਗੱਲ ਨਹੀਂ ਸੁਣੀ ਔਰ ਉਹ ਉਹਨਾਂ ਵੱਲੀ ਗੱਲਾਂ ਕਰਨ ਲੱਗ ਗਿਆ। ਇੱਕ ਚੋਰਾਂ ਦੇ ਨਾਲ ਚੋਰ ਲ- ਰਲ ਗਿਆ।
ਜਿਹੜੇ ਆਏ ਸੀ ਕੱਲ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਚੋਰ ਸੀ ਉਹ, ਕਿਉਂ ਉਹਨਾਂ ਦੀ ਬੈਕਗ੍ਰਾਉਂਡ ਇਦਾਂ ਦੀ ਹੈਗੀ ਆ, ਇਹ ਜਿਹੇ ਕ੍ਰਾਈਮ ਵਗੈਰਾ ਕਰਦੇ ਨੇ ਉਹ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਪਿੱਛੇ ਥੋੜ੍ਹੇ ਟਾਈਮ ਪਹਿਲਾਂ ਜਾਖਲ ਦੇ ਵਿੱਚ ਆਪਣੇ ਕਿਸੇ ਦੇ ਇਲਾਕੇ ਦੇ ਵਿੱਚ ਜ- ਕਿਸੇ ਹੋਰ ਮਹੰਤ ਸੀ, ਉਹਨਾਂ ਦੇ ਇਲਾਕੇ ਦੇ ਵਿੱਚ ਉਹ ਵੜ ਗਏ ਸੀ। ਉੱਥੇ ਵੀ ਉਹਨਾਂ ਨੇ ਕੁੱਟਾਂ ਮਾਰਾਂ ਖਾਧੀਆਂ ਔਰ ਸਿਰ ਪੜਵਾ ਲਏ ਸੀਗੇ। ਦੇਖੋ, ਆਪਦੇ ਇਲਾਕੇ ਦੇ ਵਿੱਚ ਕੋਈ ਨਹੀਂ ਵੜਨ ਦਿੰਦਾ।
ਹੂੰ
ਹਰੇਕ ਨੂੰ ਆਪਣੀ ਖੇਤੀ ਪਿਆਰੀ ਹੁੰਦੀ ਆ ਔਰ ਆਪਣਾ ਇਲਾਕਾ ਹਰੇਕ ਨੂੰ ਪਿਆਰਾ ਹੁੰਦਾ।
ਔਰ ਆਪਣੇ ਇਲਾਕੇ ਦੇ ਵਿੱਚ ਦੇਖੋ ਜੀ ਕੋਈ ਨਹੀਂ ਵੜਨ ਦਿੰਦਾ, ਹਰੇਕ ਜ਼ਿਮੀਂਦਾਰ ਵੀ ਨਹੀਂ ਵੜਨ ਦਿੰਦਾ ਆਪਦੀ ਖੇਤੀ ਦੇ ਵਿੱਚ। ਐਵੇਂ ਸਾਡਾ ਇਹ ਖੇਤੀ ਵਾਲਾ ਹੀ ਮਸਲਾ ਹੁੰਦਾ, ਸਾਡੇ ਹੱਦਾਂ ਵੰਡਾਂ ਹੁੰਦੀਆਂ, ਠੀਕ ਹੈ ਨਾ, ਬਜ਼ੁਰਗਾਂ ਤੋਂ ਲੈ ਕੇ, ਤਾਂ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਨਹੀਂ ਰਹਿਣ ਦਿੰਦਾ। ਸਾਡੇ ਆਪਦੇ ਜੀ ਮੰਗਣ ਔਰ ਸਾਡੇ ਡੇਰੇ ਦੇ ਜੀ ਵੀ ਉਹ ਮੰਗ ਉਹ ਮੰਨਣ ਉਹ ਮੰਗ ਸਕਦੇ ਆ ਜੋ ਕਿ ਆਪਣੇ ਮਾਨ ਮਰਿਆਦਾ ਦੇ ਵਿੱਚ ਰਹਿੰਦੇ ਹੋਣ, ਡੇਰੇ ਦੇ ਅਸੂਲਾਂ ਦੇ ਰਾਹੀਂ ਰਹਿੰਦੇ ਹੋਣ।
ਇਹ ਜਿਹੜੇ ਕੱਲ੍ਹ ਆਏ ਸੀ, ਤੁਹਾਡੇ ਕੋਈ ਇਹਨਾਂ ਨਾਲ ਲਿੰਕ ਹੋਣ ਜਾਂ ਤੁਹਾਡੇ ਚੇਲੇ ਹੋਣ, ਰਹਿ ਕੇ ਗਏ ਹੋਣ ਪਹਿਲਾਂ ਜਾਂ ਹੋਰ ਤੁਹਾਡੇ ਡੇਰੇ 'ਚ ਇਹ?
ਨਹੀਂ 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 ਜੀ, ਅਸੀਂ ਇਹੋ ਜਿਹੇ ਸ਼ਹਿਰ ਦੇ ਨਚਾਰਾਂ ਨੂੰ ਅਸੀਂ ਕਿਉਂ ਮੂੰਹ ਲਾਵਾਂਗੇ? ਇਹ ਤਾਂ ਮੇਲੇ 'ਤੇ ਨੱਚਣ ਵਾਲੇ ਆ। ਸਾਡੇ ਸ਼ਹਿਰ ਦੇ ਵਿੱਚ ਕਈ ਮੇਲਿਆਂ ਦੇ ਵਿੱਚ ਇਹ ਨੱਚੇ ਨੇ ਆਪਣੇ, ਠੀਕ ਹੈ ਨਾ ਜੀ।
ਹਾਂ
ਇੱਕ ਇਹ ਸ਼ਹਿਰ ਦੇ ਸਾਡੇ ਨਚਾਰ ਨੇ, ਚੰਗੇ ਭਲੇ ਬੰਦੇ ਨੇ ਇਹ, ਠੀਕ ਹੈ ਨਾ, ਸੂਟ ਪਾ ਕੇ ਨੱਚਦੇ ਨੇ। ਕਾ ਹੁਣ ਇਹਨਾਂ ਨੇ ਦੋ ਚਾਰ ਹਫ਼ਤੇ ਹਫ਼ਤੇ ਪਹਿਲਾਂ ਹੀ ਇਹਨਾਂ ਨੇ ਸਾਡੇ ਹੁਣ ਇਲਾਕੇ ਦੇ ਵਿੱਚ ਵਧਾਈਆਂ ਲੈਣੀਆਂ ਵੀ ਸ਼ੁਰੂ ਕਰਤੀਆਂ, ਮਹੰਤ ਬਣ ਕੇ, ਸਾਡਾ ਰੂਪ ਧਾਰਨ ਕਰਕੇ, ਬਾਣਾ ਪਾ ਕੇ ਸਾਡਾ।
ਹਾਂ ਤੇ ਤੁਸੀਂ ਕਹਿੰਦੇ ਵੀ ਸਾਡੇ ਏਰੀਆ ਵੰਡੇ ਹੋਏ ਨੇ, ਕਿਵੇਂ ਹੁੰਦਾ ਤੁਹਾਡਾ, ਥੋੜ੍ਹਾ ਦੱਸੋ ਲੋਕਾਂ ਨੂੰ, ਕਿਉਂਕਿ ਉਹ ਕਹਿੰਦੇ ਵੀ ਅਸੀਂ ਮੰਗ ਸਕਦੇ ਹਾਂ। ਕੀ ਹੁੰਦਾ ਤੁਹਾਡਾ ਸਿਸਟਮ, ਕਿਵੇਂ ਹੁੰਦਾ ਪੂਰਾ? ਇਹ ਪਿੰਡ ਵੰਡੇ ਹੁੰਦੇ ਨੇ, ਕਿਹਨੇ ਵੰਡੇ, ਕਦੋਂ ਤੋਂ ਚੱਲਦੇ ਆ ਰਹੇ ਨੇ?
ਨਹੀਂ ਜੀ, ਇਹ ਤਾਂ ਆਪਣੇ ਬਜ਼ੁਰਗਾਂ ਦੀ ਦੇਖੋ ਹੱਦਾਂ ਵੰਡਾਂ ਪਾਈਆਂ ਹੁੰਦੀਆਂ, ਠੀਕ ਹੈ ਨਾ, ਬਜ਼ੁਰਗਾਂ ਤੋਂ ਹੀ ਵੰਡਾਂ ਪੈ ਪੈਂਦੀਆਂ ਆਈਆਂ ਔਰ ਬਜ਼ੁਰਗਾਂ ਨੇ ਹੀ ਪਾਈਆਂ, ਕੋਈ ਅਸੀਂ ਤਾਂ ਪਾਈਆਂ ਨਹੀਂ ਜੀ ਇਹ।
ਹਾਂ,
ਨਹੀਂ ਤਾਂ ਬਜ਼ੁਰਗਾਂ ਦੀਆਂ ਹੰਦ ਹੱਦ ਵੰਡ ਪਾਈ ਹੁੰਦੀ ਹੈ, ਸਾਡੀ ਕੋਈ ਨਹੀਂ ਇਹ 'ਚ ਹੱਦ ਵੰਡ ਹੁੰਦੀ।
ਜਿਵੇਂ ਉਹ ਚਲਾ ਕੇ ਕਹਿਣ ਤੋਂ ਭਾਵ ਤੁਹਾਡਾ
ਔਰ ਸਾਡੇ ਕੋਲ ਕਾਗਜ਼ ਪ੍ਰੂਫ ਹੁੰਦੇ ਇਸ ਚੀਜ਼ ਦੇ, ਠੀਕ ਹੈ ਨਾ ਜੀ, ਹਰੇਕ ਚੀਜ਼ ਦੇ ਬੰਦੇ ਕੋਲ ਪ੍ਰੂਫ ਹੁੰਦਾ ਤਾਂ ਹੀ ਉਹ ਮੰਗਦਾ ਉਹ। ਐਂ ਤਾਂ ਕੋਈ ਨਹੀਂ ਕਿਸੇ ਨੂੰ ਵੜਨ ਦਿੰਦਾ। ਐ ਤਾਂ ਕੱਲ੍ਹ ਨੂੰ ਕੋਈ ਹੋਰ ਉੱਠ ਕੇ ਵੀ ਕਹਿ ਸਕਦਾ ਜੀ ਅਸੀਂ ਵੀ ਹਾਂ, ਤਾਂ ਇਹ ਐ ਨਹੀਂ ਹੁੰਦਾ ਜੀ। ਸਾਡੇ ਕੋਲ ਜਿਹੜਾ ਕੋਈ ਇੱਥੇ ਰਹਿੰਦਾ ਚੇਲਾ ਬਾਲਾ ਰਹਿੰਦਾ ਸਾਡਾ, ਉਹੀ ਮੰਗ ਸਕਦਾ। ਐਵੇਂ ਬਾਹਰਲੇ ਬੰਦੇ ਦਾ ਕੀ ਹੱਕਦਾਰ ਹੈ? ਤਾਂ ਕੱਲ੍ਹ ਨੂੰ ਕੋਈ ਹੋਰ ਪੈਦਾ ਹੋਊਗਾ ਅਤੇ ਉਹ ਕਹੂਗਾ ਸਾਨੂੰ ਗੱਦੀ 'ਤੇ ਪਾਓ, ਐਵੇਂ ਕਿਵੇਂ ਬਹਿਣ ਦੇ ਦਾਂਗੇ ਅਸੀਂ?
ਥਾਣੇ ਦੇ ਵਿੱਚ ਐਂਡ ਤੇ ਗੱਲ ਕੀ ਨਿਬੜੀ ਤੁਹਾਡੀ, ਕੀ ਹੋਇਆ ਹੁਣ ਪੂਰਾ ਦੱਸੋ।
ਦੇਖੋ, ਥਾਣੇ ਦੇ ਵਿੱਚ ਹਜੇ ਸਾਡੇ ਕੋਈ ਨਹੀਂ ਨਿਬੜਿਆ, ਠੀਕ ਹੈ ਨਾ ਜੀ। ਅਸੀਂ ਕੱਲ੍ਹ ਅਪੀਲ ਲੈ ਕੇ ਗਏ ਸੀ, ਸਾਡੀ ਨਹੀਂ ਸੁਣਵਾਈ ਕੀਤੀ ਉਹਨਾਂ ਨੇ।
ਤੇ ਹੁਣ ਅਗਲਾ ਪਲਾਨ ਕੀ ਹੈ ਤੁਹਾਡਾ?
ਅਸੀਂ ਆਪਣੀ ਬਰਾਦਰੀ ਲੈ ਕੇ ਜੀ ਉੱਥੇ ਥਾਣੇ ਦੇ ਅੱਗੇ ਧਰਨਾ ਲਾਵਾਂਗੇ ਜੀ।
ਠੀਕ ਆ, ਤੁਸੀਂ ਆਪਦੇ ਹੱਕ ਪਿੱਛੇ ਲੜੋਗੇ ਕਹਿਣ ਤੋਂ ਭਾਵ।
ਬਰਾਦਰੀ ਦੇ। ਹਾਂਜੀ ਹਾਂਜੀ, ਬਿਲਕੁਲ ਲੜਿਆ ਜਾਂਦਾ, ਆਪਦੇ ਹੱਕ ਪਿੱਛੇ ਦੁਨੀਆ ਲੜਦੀ ਆ।
ਕੁਝ ਕੁ ਵਿੱਚ ਗੱਲ, ਮੈਂ ਇੱਕ ਬਠਿੰਡੇ ਦਾ ਮਹੰਤ ਹਾਂ, ਸੀਰਾ ਮਹੰਤ ਮੇਰਾ ਨਾਂ ਹੈ।
ਠੀਕ ਹੈ ਜੀ।
ਜਦੋਂ ਕੱਲ੍ਹ ਇਹ ਮੈਂ ਮੂਵੀ ਵੇਖੀ, ਮਸਲਾ ਇਸ ਬਾਤ ਦਾ ਹੈ ਕਿ ਜਿੰਨੇ ਲੋਕ ਨੇ ਨਸ਼ੇੜੀ ਲੋਕ ਹੈ, ਗੇ ਲੋਕ ਹੈ, ਆ ਯੂਟਿਊਬ ਰਾਹੀਂ ਇਹ ਜਾਂਦੇ ਆ, ਜਾ ਕੇ ਇਹ ਆਪਰੇਸ਼ਨ ਕਰਾ ਕੇ ਕਿੰਨਰ ਬਣ ਜਾਂਦੇ ਆ।
ਠੀਕ ਹੈ ਜੀ।
ਜੇ ਤਾਂ ਇਹ ਸਹੀ ਢੰਗ ਦੇ ਨਾਲ ਕੋਈ ਬਣ ਗਿਆ ਫਕੀਰ ਤਾਂ ਸਾਡੇ ਪੰਥ ਨੂੰ ਅਪਣਾ ਲੈਂਦਾ ਹੈ, ਤਾਂ ਫਿਰ ਪੰਥ ਦੀਆਂ ਜੋ ਰੀਤੀਆਂ ਰਿਵਾਜ ਹੈ ਤਾਂ ਉਹਦੇ ਮੂਜਬ ਚੱਲੇ, ਉਹ ਸਾਡੀ ਚਾਰ ਦੀਵਾਰੀ ਦੇ ਅੰਦਰ ਰਵੇ ਤਾਂ ਉਹ ਸਾਡਾ ਹੋਏਗਾ, ਅਸੀਂ ਉਹਦੇ ਜ਼ਿੰਮੇਵਾਰ ਹੋਵਾਂਗੇ। ਜਿਹੜੇ ਲੋਕ ਇਹੋ ਜਿਹੇ ਗਰੁੱਪ ਬਣਾਈ ਫਿਰਦੇ ਐ, ਉਹ ਸਾਡੇ ਪੰਥ ਨੂੰ ਵੀ ਖੋਂਦੇ ਐ ਔਰ ਬੱਚਿਆਂ ਵਾਲਿਆਂ ਨੂੰ ਵੀ ਉਹ ਪਰੇਸ਼ਾਨੀਆਂ ਦਿੰਦੇ ਐ। ਜਿਹੜੀ ਗੱਲ ਮੈਂ ਕੱਲ੍ਹ ਇੱਕ ਥਾਣੇਦਾਰ ਦੀ ਸੁਣੀ ਕਿ ਉਹ ਜਿਹੜੇ ਚੁਣੇ ਲੋਕ, ਸ਼ਹਿਰੀ ਲੋਕ, ਉਹ ਜਦੋਂ ਉਹਨਾਂ ਨੂੰ ਪਰੇਸ਼ਾਨ ਕਰਦੇ ਤਾਂ ਉਹ ਸਾਡੇ ਡੇਰੇ 'ਚ ਆਉਣਗੇ।
ਹੂੰ। ਬਿਲਕੁਲ।
ਤਾਂ ਜਦੋਂ ਉਹਨਾਂ ਦੀ ਗੱਲ ਸੁਣ ਕੇ ਥਾਣੇ ਦੇ ਵਿੱਚ ਗਏ ਤਾਂ ਮੈਨੂੰ ਤਾਂ ਥਾਣੇਦਾਰ ਸਾਹਿਬ ਦੀ ਵੀ ਕੋਈ ਸਮਝ ਨਹੀਂ ਲੱਗੀ ਕਿ ਚੰਗੇ ਰੈਂਕ ਦੇ ਬੈਠ ਕੇ ਅਫਸਰ, ਪਹਿਲਾਂ ਤਾਂ ਉਹਨੂੰ ਡੀਲ ਕਰਨਾ ਹੀ ਨਹੀਂ ਆਇਆ ਕਿ ਪੰਚਾਇਤੀ ਲੋਕਾਂ ਨੂੰ ਡੀਲ ਕਿਵੇਂ ਕਰਿਆ ਜਾਂਦਾ ਹੈ।
ਬਿਲਕੁਲ।
ਕਿਉਂ ਕਿ ਜਦੋਂ ਵੀ ਕੋਈ ਕਾਨੂੰਨ ਦਾ ਰਾਖਾ ਹੈ ਤਾਂ ਅਸੀਂ ਕਾਨੂੰਨ ਦੀ ਸਹਾਇਤਾ ਲੈਂਦੇ ਹਾਂ, ਅਸੀਂ ਉਸ ਬੰਦੇ ਕੋਲੇ ਜਾਂਦੇ ਹਾਂ ਤਾਂ ਪਹਿਲਾਂ ਤਾਂ ਅੱਛੀ ਢੰਗ ਦੇ ਨਾਲ ਚੰਗਾ ਅਫਸਰ ਪਬਲਿਕ ਨੂੰ ਡੀਲ ਕਰਦਾ ਹੈ, ਫਿਰ ਉਹ ਦੋਨਾਂ ਧਿਰਾਂ ਦੀ ਬਾਤ ਸੁਣਦਾ ਹੈ, ਬਾਤ ਸੁਣ ਕੇ ਫਿਰ ਉਸ ਦਾ ਰਿਜ਼ਲਟ ਕੱਢ ਕੇ ਕੋਈ ਮਤਲਬ ਗੱਲ ਦਾ ਸਿਰਾ ਲਾਉਂਦਾ ਹੈ।
ਬਿਲਕੁਲ ਬਿਲਕੁਲ।
ਕੱਲ੍ਹ ਇੱਕ ਤਾਂ ਜਿਹੜੇ ਉਹਦੇ ਭੱਦੇ ਸ਼ਬਦ ਮੈਨੂੰ ਥਾਣੇਦਾਰ ਦੇ ਬਿਲਕੁਲ ਚੰਗੇ ਨਹੀਂ ਲੱਗੇ, ਮੈਂ ਆਪਦੇ ਸ਼ਬਦਾਂ ਦੇ ਵਿੱਚ ਉਸ ਗੱਲ ਦੀ ਨਿਖੇਧੀ ਕਰਦਾ ਹਾਂ। ਦੂਸਰਾ ਮੈਂ ਪਬਲਿਕ ਨੂੰ ਦੱਸਣਾ ਚਾਹੁੰਦਾ ਕਿ ਉਹ ਸਾਡੇ ਪੰਥ ਦੇ ਲੋਕ ਨਹੀਂ, ਅਸੀਂ ਉਹਨਾਂ ਲੋਕਾਂ ਦੇ ਜ਼ਿੰਮੇਵਾਰ ਨਹੀਂ।
ਠੀਕ ਹੈ ਜੀ।
ਕਿਸੇ ਨਾਲ ਚੋਰੀ ਜਾਂ ਕਿਸੇ ਨਾਲ ਠੱਗੀ ਜਾਂ ਕਿਸੇ ਨਾਲ ਕੁਝ ਕਰਦੇ ਹੈ ਔਰ ਸਾਡਾ ਭੇਸ ਪਾ ਕੇ ਤਾਂ ਫਿਰ ਬਦਨਾਮੀ ਸਾਡੇ ਪੰਥ ਦੀ ਹੁੰਦੀ ਹੈ।
ਨਹੀਂ ਤਾਂ ਕਿਵੇਂ ਤੁਸੀਂ ਕਹਿ ਰਹੇ ਹੋ ਜੀ ਕਿ ਤੁਹਾਡੇ ਪੰਥ ਦੇ ਲੋਕ ਨਹੀਂ ਹੈਗੇ, ਕੀ ਇਹ ਮੁੰਡੇ ਨੇ ਅ, ਬਣੇ ਹੋਏ ਨੇ ਆਪਰੇਸ਼ਨ ਵਗੈਰਾ ਕਰਾ ਕੇ ਜਾਂ ਕੀ ਹੈ, ਪੂਰਾ ਦੱਸੋ ਮਸਲਾ।
ਹੂੰ ਵੇਖੋ, ਕੱਲ੍ਹ ਮੈਂ ਉਹਨਾਂ ਦੀ ਸ਼ਕਲ ਇੱਕ ਇਹਦੇ ਰਾਹੀਂ ਵੇਖੀ ਹੈ ਔਰ ਉਹਨਾਂ ਨੇ ਕੋਈ ਇਹ ਨਹੀਂ ਕਿ ਵੀ ਜੇ ਆਹ ਬਾਣਾ ਪਾ ਲਿਆ ਜਾਂ ਕੋਈ ਆਪਰੇਸ਼ਨ ਕਰਾ ਕੇ ਖੁਸਰਾ ਬਣ ਗਿਆ, ਅਸੀਂ ਉਹਨਾਂ ਨੂੰ ਇਹ ਵੀ ਨਹੀਂ ਕਹਿੰਦੇ ਵੀ ਉਹ ਕਿਉਂ ਬਣੇ, ਅਸੀਂ ਕੋਈ ਉਸ ਤੇ ਉਹਨਾਂ ਤੇ ਇਤਰਾਜ਼ ਵੀ ਨਹੀਂ ਲਾਉਂਦੇ, ਉਹਨਾਂ ਦੀ ਜ਼ਿੰਦਗੀ ਦਾ ਮਸਲਾ ਹੈ।
ਹੂੰ। ਬਣ ਗਿਆ, ਠੀਕ ਹੈ। ਹੂੰ। ਬਿਲਕੁਲ।
ਅੱਗੇ ਮਸਲਾ ਸਾਡੇ ਪੰਥ ਦਾ ਹੈ। ਪੰਥ ਬਹੁਤ ਵੱਡੀ ਚੀਜ਼ ਹੈ। ਜਿਹੜਾ ਮੇਰਾ ਰਿਸ਼ਤਾ ਹੈ, ਮੇਰਾ ਰਿਸ਼ਤਾ ਬਹੁਤ ਉੱਚਾ ਰਿਸ਼ਤਾ ਮੇਰੇ ਪੰਥ ਨਾਲ ਹੈ, ਮੇਰੀ ਬਰਾਦਰ ਨਾਲ ਹੈ। ਮੇਰੀ ਬਰਾਦਰ ਨਾਲ ਕਿਤੇ ਵੀ ਧੱਕਾ ਹੁੰਦਾ ਹੈ, ਇਹੋ ਜਿਹੇ ਲੋਕ ਮੇਰੇ ਪੰਥ ਨੂੰ ਜਿੱਥੇ ਤੰਗ ਕਰਨਗੇ ਤੇ ਉੱਥੇ ਹੀ ਅਸੀਂ ਆ ਕੇ ਇਹਨਾਂ ਲੋਕਾਂ ਦਾ ਵਿਰੋਧ ਕਰਾਂਗੇ। ਜੋ ਸੱਚ ਹੈ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਧਰਾਂਗੇ, ਬੱਚਿਆਂ ਵਾਲਿਆਂ ਤੋਂ ਅਸੀਂ ਫੈਸਲਾ ਲਵਾਂਗੇ, ਅਸੀਂ ਕਾਨੂੰਨ ਤੋਂ ਵੀ ਫੈਸਲਾ ਲਵਾਂਗੇ। ਪਰ ਮੇਰੀ ਇੱਕ ਜ਼ਿਆਦਾ ਤਾਂ ਖਾਸ ਕਰਕੇ ਅਪੀਲ ਉਹ ਜੇ ਥਾਣੇਦਾਰ ਸਾਹਿਬ ਨੂੰ ਹੈ ਕਿ ਉਹਨੂੰ ਖਾਕੀ ਵਰਦੀ ਦਿੱਤੀ ਹੈ, ਖਾਕੀ ਵਰਦੀ ਦੇ ਉਹ ਪੂਰੇ ਉਲੰਘਣਾ ਕਰਕੇ ਗਿਆ, ਜਿਹੜਾ ਕਿ ਭੱਦੇ ਸ਼ਬਦ ਪੰਚਾਇਤ ਨੂੰ ਵੀ ਬੋਲਦਾ ਹੈ ਔਰ ਸਾਨੂੰ ਵੀ ਬੋਲਦਾ ਹੈ। ਜਿਹੜਾ ਇਹੋ ਜਿਹਾ ਅਫਸਰ ਜਾ ਕੇ ਮਤਲਬ ਕੀ ਫੈਸਲਾ ਲਊਗਾ ਜਿਹਨੂੰ ਬੈਠਣਾ ਖੁਦ ਆਪ ਨੂੰ ਨਾ ਆਇਆ।
ਹੂੰ। ਠੀਕ ਹੈ ਜੀ।
ਮੈਂ ਪਹਿਲਾਂ ਤੋਂ ਥਾਣੇਦਾਰ ਦੀ ਇਸ ਗੱਲ ਦੀ ਨਿੰਦਿਆ ਕਰਦਾ ਕਿ ਉਹਨੂੰ ਇਹ ਸ਼ਬਦ ਨਹੀਂ ਚਾਹੀਦੇ ਸੀ ਬੋਲਣੇ, ਕਿ ਜੋ ਬੱਚਿਆਂ ਵਾਲਿਆਂ ਨੂੰ ਉਹ ਪੁੱਛਦਾ ਕਿ ਵੀ ਤੁਸੀਂ ਕੀ ਖੁਸਰੇ ਹੈ, ਇੱਜ਼ਤ ਕਮਾਉਣੀ ਹੈ, ਉਹਨਾਂ ਦੀ ਖੁਸ਼ੀ ਦਾ ਸ਼ਰੀਕ ਬਣਨਾ ਹੈ। ਇਹ ਥੋੜ੍ਹਾ ਹੈ ਕਿ ਵੀ ਇੱਥੋਂ ਅਸੀਂ ਮੰਗ ਲਿਆ, ਨਸ਼ੇ ਕਰ ਲਏ, ਖਾ ਲਿਆ ਪੰਥ ਸਾਡਾ ਬਦਨਾਮ ਹੁੰਦਾ ਹੈ ਔਰ ਐਛਾਂ ਇਹੋ ਜਿਹੇ ਲੋਕ ਲੁੱਟਦੇ ਫਿਰਦੇ ਹੈ, ਚੋਰੀਆਂ ਠੱਗੀਆਂ ਦੇ ਨਾਲ ਮੰਗਦੇ ਫਿਰਦੇ ਆ। ਮੈਂ ਬੱਚੇ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਪੂਰੇ ਡਰੈਸ ਬਗੈਰ ਵਧਾਈ ਨਾ ਦਿੱਤੀ ਜਾਵੇ। ਅਸੀਂ ਆਪਦੀ ਬਦਨਾਮੀ ਨੂੰ, ਆਪਦੇ ਪੰਥ ਨੂੰ ਬਚਾਉਣ ਦੀ ਖਾਤਰ ਕਿਸੇ ਵੀ ਥਾਂ ਤੇ ਸਾਨੂੰ ਖੜਨਾ ਪਿਆ, ਉਸੇ ਥਾਂ ਤੇ ਅਸੀਂ ਖੜਾਂਗੇ ਤੇ ਇਹਨਾਂ ਮਾੜੇ ਲੋਕਾਂ ਦਾ ਅਸੀਂ ਵਿਰੋਧ ਕਰਦੇ ਰਵਾਂਗੇ।
ਅੱਠ ਦਸ ਦਿਨ ਹੋ ਗਏ ਸਾਡੇ ਚੋਰੀ ਕਰਦਿਆਂ ਨੂੰ, ਇਹਨਾਂ ਨੂੰ ਪਿੰਡਾਂ 'ਚ ਜਾਂਦਿਆਂ ਨੂੰ।
ਹੂੰ ਹੂੰ
ਫਿਰ ਅਸੀਂ ਕਾਨੂੰਨ ਦਾ ਦਰਵਾਜ਼ਾ ਖੜਕਾਇਆ।
ਕਾਨੂੰਨ ਕੀ ਕਹਿੰਦਾ ਫਿਰ?
ਇਸੇ ਇਸੇ ਕਰਕੇ ਕਾਨੂੰਨ ਦਾ ਦਰਵਾਜ਼ਾ ਖੜਾਇਆ ਖੜਕਾਇਆ ਵੀ ਅੱਗੋਂ ਜਿਹੜਾ ਅਫਸਰ ਬੈਠਾ ਸੀ ਉਹ ਸਾਨੂੰ ਕਹਿੰਦਾ ਸਾਡੇ ਸ਼ਹਿਰ ਨਿਵਾਸੀ ਨਾਲ ਸਾਡੇ ਸਾਡੇ ਮਹੱਲੇ ਵਾਲੇ ਸਾਡੇ ਨਾਲ, ਸਾਨੂੰ ਕਹਿੰਦਾ ਜਾਓ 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 ਜਾਓ।
ਹਾਂ ਹਾਂ ਹਾਂ
ਇਹ ਕੀ ਮਤਲਬ ਹੋਇਆ? ਅਸੀਂ ਕਾਨੂੰਨ ਦਾ ਦਰਵਾਜ਼ਾ ਤਾਂ ਹੀ ਖੜਕਾਇਆ ਵੀ ਇਹਨਾਂ ਨੂੰ ਰੋਕਿਆ ਜਾਵੇ।
ਹੂੰ
ਅਸੀਂ ਤਾਂ ਗਏ ਉੱਥੇ ਕਾਨੂੰਨ 'ਚ ਵੀ ਇਹਨਾਂ ਨੂੰ ਰੋਕਿਆ ਜਾਵੇ ਵੀ ਸਾਡੇ ਪਿੰਡਾਂ 'ਚ ਜ਼ਬਰਦਸਤ ਜ਼ਬਰਦਸਤੀ ਆਉਂਦੇ ਨੇ ਨਾਲ।
ਹੋਈ ਨਹੀਂ ਸੁਣਵਾਈ, ਹੋਈ ਨਹੀਂ ਸੁਣਵਾਈ, ਹੋਈ ਨਹੀਂ ਥਾਣੇ ਦੇ ਵਿੱਚ।
ਹਾਂਜੀ, ਸਾ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਐਵੇਂ ਕਿਉਂ ਹੋਇਆ ਜਦੋਂ ਤੁਹਾਡਾ ਪੁਰਾਣਾ ਚੱਲਿਆ ਆ ਰਿਹਾ ਹੈ ਨਾ ਸਾਰਾ? ਜੇ ਕਿਤੇ ਹੋਰ ਵੀ ਬਹੁਤ ਥਾਵੇਂ ਹੋਇਆ, ਤੁਹਾਡਾ ਪਹਿਲਾ ਮਸਲਾ ਨਹੀਂ, ਹੋਰ ਵੀ ਪੰਜਾਬ ਦੇ ਵਿੱਚ ਬਹੁਤ ਥਾਵੇਂ ਐਸੀਆਂ ਘਟਨਾ ਹੁੰਦੀਆਂ ਨੇ ਕਿ ਮਹੰਤਾਂ ਦੀ ਇੱਕ ਏਰੀਆ ਦੇ ਵਿੱਚ ਦੂਜੇ ਆ ਕੇ ਵੜ ਜਾਂਦੇ ਨੇ, ਤਾਂ ਪੁਲਿਸ ਬੈਠ ਕੇ ਸਮਝਾ ਦਿੰਦੀ ਹੈ ਕਿ ਇਹ ਇਹਨਾਂ ਦੇ ਪਿੰਡ ਨੇ, ਤੁਸੀਂ ਨੇ ਨਹੀਂ ਵੜਨਾ।
ਹੈ ਨਾ, ਇਹਨਾਂ ਨੇ ਇਹਨਾਂ ਨੇ ਜਮਾਂ ਨਹੀਂ ਸਾਡੀ ਸੁਣੀ ਜੀ।
ਇਹਨਾਂ ਨੇ ਕਿਉਂ ਨਹੀਂ ਸਮਝਾਇਆ?
ਉਹ ਥਾਣੇਦਾਰ ਸਾਨੂੰ ਕਹਿੰਦਾ ਜਾਓ ਜੀ ਜਾਓ ਜਾਓ। ਇਹ ਅਫਸਰ ਬਣਾਏ ਆ, ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਆ।
ਹੂੰ
ਇਹ ਕਾਹਦੇ ਵਾਸਤੇ? ਜਨਤਾ ਵਾਸਤੇ, ਫੈਸਲਾ ਕਰਨ ਵਾਸਤੇ ਵੀ ਸੱਚ ਦਾ ਸੱਚ, ਝੂਠ ਦਾ ਝੂਠ ਉਹ ਕੀਤਾ ਜਾਵੇ।
ਹੂੰ ਹੂੰ
ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਜਿਹੜੇ ਸਾਡੇ ਨਾਲ ਗਏ ਆ, ਸਾਡੇ ਸ਼ਹਿਰ ਦੇ ਜੀ, ਸਾਡੇ ਪਿੰਡਾਂ 'ਚੋਂ ਆਏ ਜੀ, ਉਹਨਾਂ ਨੂੰ ਕਹਿੰਦੇ ਜਾਓ ਜੀ ਜਾਓ ਜਾਓ ਜਾਓ।
ਕੀ ਕੀ ਮੰਗ ਕਰਦੇ ਹੋ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗਿਆ ਸੀ ਵੀ ਸਾਡੀ ਕੋਈ ਲੜਾਈ ਝਗੜਾ ਨਾ ਹੋ ਜਾਵੇ, ਵੀ ਇਹਨਾਂ ਨੂੰ ਕਿਹਾ ਜਾਵੇ ਵੀ ਜਿੱਥੇ ਉਹਦੇ ਚੇਲੇ ਆ ਵੀ ਆਪਦੇ ਉੱਥੇ ਜਾਣ, ਸਾਡੇ ਪਿੰਡਾਂ 'ਚ ਵੜਨ ਦੀ ਲੋੜ ਨਹੀਂ ਇਹਨਾਂ ਨੂੰ।
ਹੂੰ ਉੱਥੇ ਜਾਣ।
ਇਹ ਸਾਡੇ ਨਾਲ ਜ਼ਬਰਦਸਤੀ ਧੱਕਾ ਕਰਦੇ, ਨਾਲ ਮੁੰਡੇ ਰੱਖੇ ਹੋਏ ਇਹਨਾਂ ਦੇ, ਵੀ ਸਾਡੇ ਨਾਲ ਤਾਂ ਧੱਕਾ ਕਰਦੇ।
ਤੁਹਾਡਾ ਕੀ ਨਾਮ ਹੈ ਬਾਈ ਜੀ?
ਮੇਰਾ ਬਾਈ ਜੀ ਨਿਸ਼ਾਨ ਸਿੰਘ ਹੈ।
ਤੁਸੀਂ ਕੱਲ ਵੀ ਮੈਂ ਦੇਖਿਆ ਥਾਣੇ ਦੇ ਵਿੱਚ ਵੀ ਤੁਸੀਂ ਇਹਨਾਂ ਦੀ ਮਤਲਬ ਆਏ ਸੀ ਇਹਨਾਂ ਨਾਲ ਪੰਚਾਇਤੀ ਤੌਰ ਤੇ, ਕਾਰਨ ਕੀ ਹੈ ਤੁਸੀਂ ਇਹਨਾਂ ਦੀ ਸਪੋਰਟ ਕਰ ਰਹੇ ਹੋ?
ਹਾਂਜੀ।
ਦੂਜੇ ਪਾਸੇ ਆਪਾਂ ਨੇ ਦੇਖਿਆ ਉਹਨਾਂ ਨਾਲ ਕੋਈ ਬੰਦਾ ਨਹੀਂ ਹੈਗਾ ਸੀ। ਕੀ ਚੱਕਰ ਕੀ ਹੈ ਕਿ ਇਹਨਾਂ ਨਾਲ ਤੁਸੀਂ ਪੰਜਾਹ ਬੰਦੇ ਸੀ ਕਰੀਬ, ਹੈ ਨਾ?
ਇਹ ਕਾਰਨ ਕੀ ਹੈ ਜੀ, ਜਦੋਂ ਸਾਡੇ ਬਜ਼ੁਰਗ ਜਿਉਂਦੇ ਸੀ, ਸਾਡੇ ਦਾਦੇ, ਸਾਡਾ ਪਿਓ, ਉਦੋਂ ਦੇ ਅਸੀਂ ਚੰਦ ਮਹੰਤ ਨੂੰ ਜਾਣਦੇ ਹਾਂ ਜੀ।
ਹੂੰ
ਚੰਦ ਮਹੰਤ ਸਾਡੇ ਤੋਂ ਵਧਾਈਆਂ ਲੈਣ ਜਾਂਦਾ ਸੀ ਜੀ। ਚੰਦ ਮਹੰਤ ਤੋਂ ਇਹ ਅਸੀਂ ਡੇਰੇ ਨਾਲ ਜੁੜੇ ਹੋਏ ਹਾਂ।
ਹੂੰ
ਅਸੀਂ ਇਕੱਲੇ ਨਹੀਂ, ਸਾਡਾ ਪਿੰਡ ਹੀ ਸਾਰਾ ਸਾਰਾ ਪਿੰਡ ਲਾ ਲਓ, ਸੁਨਾਮ ਸ਼ਹਿਰ ਲਾ ਲਓ, ਚੰਦ ਮਹੰਤ ਜੀ ਨਾਲ ਜੁੜੇ ਹੋਏ ਹਾਂ।
ਹਾਂ
ਅਤੇ ਹੁਣ ਜਿਹੜੇ ਕੋਈ ਨਵੇਂ ਮੁੰਡੇ ਉੱਠੇ ਨੇ, ਨਚਾਰ ਨੇ, ਉਹ ਉਹ ਮੇਲਿਆਂ 'ਤੇ ਨੱਚਦੇ ਨੇ, ਡਰਾਮਿਆਂ 'ਚ।
ਹਾਂ
ਉਹਨਾਂ ਨੇ ਚਾਰ ਉੱਠ ਕੇ ਇਹਨਾਂ ਦੇ ਅੱਗੇ ਵਧਾਈ ਲੈਣ, ਉਹ ਕਹਿੰਦੇ ਵੀ ਅਸੀਂ ਵਧਾਈ ਦੇ ਹੱਕਦਾਰ ਹਾਂ, ਪਰ ਜੇ ਕਿ ਉਹ ਨਹੀਂ ਵਧਾਈ ਦੇ ਹੱਕਦਾਰ, ਅਸੀਂ ਇਹ ਡੇਰੇ ਨੂੰ ਅਸੀਂ ਵਧਾਈ ਦੇਵਾਂਗੇ।
ਹਾਂ
ਇਸੇ ਬ- ਡੇਰੇ ਨਾਲ ਸਾਡੇ ਬਜ਼ੁਰਗ ਜੁੜੇ ਹੋਏ ਸੀ, ਇਸੇ ਡੇਰੇ ਨਾਲ ਅਸੀਂ ਆਪ ਜੁੜੇ ਹੋਏ ਹਾਂ।
ਇਹ ਕਿਵੇਂ ਆਪਾਂ ਦੇਖਦੇ ਹਾਂ, ਮੈਂ ਪਹਿਲਾਂ ਵੀ ਇਹਨਾਂ ਤੋਂ ਵੀ ਗੱਲ ਪੁੱਛੀ, ਕਹਿੰਦੇ ਨੇ ਵੀ ਮਹੰਤ ਕਈ ਥਾਵੇਂ ਧੱਕਾ ਕਰ ਜਾਂਦੇ ਨੇ ਲੋਕਾਂ ਦੇ ਨਾਲ, ਕਿਵੇਂ ਕੱਲ ਉਹ ਵੀ ਕਹਿ ਰਹੇ ਸੀ ਥਾਣੇ ਦੇ ਵਿੱਚ ਵੀ ਇਹ ਜ਼ਿਆਦਾ ਪੈਸੇ ਲੈਂਦੇ ਨੇ, ਅਸੀਂ ਤਾਂ ਘੱਟ ਪੈਸੇ ਲੈ ਕੇ ਸਾਰ ਲੈਂਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਅਸੀਂ ਐਂ ਚਾਹੁੰਦੇ ਹਾਂ, ਦੇਖੋ ਜਿੰਨੀ ਕੋਲੋਂ ਸਰਦਾ ਜੀ, ਜਿੰਨਾ ਜਦੋਂ ਅਗਲੇ ਧੀ ਪੁੱਤਰ ਹੋ ਜਾਂਦਾ ਤਾਂ ਹੀ ਇਹ ਖੁਸ਼ੀ ਮਨਾਉਂਦੇ ਨੇ ਜੀ, ਆਪਾਂ ਤੋਂ ਵੱਧ ਖੁਸ਼ੀ ਮਨਾਉਂਦੇ ਨੇ ਜੀ।
ਹੂੰ ਖੁਸ਼ੀ ਮਨਾਉਂਦੇ ਨੇ, ਬਿਲਕੁਲ।
ਸਾਡੇ ਨਾਲੋਂ ਵੱਧ ਜੇ ਕਿਤੇ ਵਿਆਹ ਹੁੰਦਾ ਜੀ, ਇੱਕ ਜੀ ਜੁੜਦਾ ਹੈ, ਕਰੋੜਾਂ ਰੁਪਈਆਂ 'ਚ ਜੀ ਨਹੀਂ ਬਣਦਾ ਜੀ।
ਹੂੰ ਬਿਲਕੁਲ ਬਿਲਕੁਲ।
ਗੱਲ ਸੁਣੋ, ਇਹਨਾਂ ਨੂੰ ਆਪਾਂ ਦਸ ਪੰਜ ਹਜ਼ਾਰ ਰੁਪਈਆ ਦੇ ਕੇ ਆਪਾਂ ਨੂੰ ਦੇ ਦਿੰਦੇ ਹਾਂ, ਮੋੜ ਦਿੰਦੇ ਹਾਂ। ਚਲੋ ਇਹ ਵੀ ਆਪਣੀ ਖੁਸ਼ੀ ਮਨਾਉਂਦੇ ਨੇ ਵੀ ਅੱਗੋਂ ਸਾਡੇ ਮੁੰਡਾ ਹੋ ਗਿਆ, ਅੱਗੋਂ ਤੇ ਮੁੰਡੇ ਦੇ ਅਸੀਂ ਵਿਆਹ 'ਤੇ ਆਵਾਂਗੇ, ਅੱਗੋਂ ਅੱਗੋਂ ਮੁੰਡੇ ਪੋਤਰਾ ਹੋ ਗਿਆ, ਪੋਤੇ ਦੇ ਵਿਆਹ 'ਤੇ ਜਾਵਾਂਗੇ।
ਹਾਂ ਬਿਲਕੁਲ।
ਇਹਨਾਂ ਨੂੰ ਬਹੁਤ ਜ਼ਿਆਦਾ ਸਾਡੇ ਨਾਲੋਂ ਵੱਧ ਇਹਨੂੰ ਖੁਸ਼ੀ ਹੁੰਦੀ ਹੈ ਜੀ।
ਇਹ ਕਿਹੜੇ ਕੱਲ ਆਏ ਸੀ ਡੁਪਲੀਕੇਟ ਸੀ ਫਿਰ ਤਾਂ ਇਹ, ਆਪਾਂ ਅਗਰ ਗੱਲ ਕਰੀਏ ਮੁੰਡੇ ਨੇ ਫਿਰ ਤਾਂ ਇਹ ਜੇ ਆਪਾਂ ਕਹੀਏ।
ਇਹ ਤਾਂ ਡੁਪਲੀਕੇਟ ਨਚਾਰ ਨੇ, ਡਰਾਮਿਆਂ 'ਤੇ ਜਾਂਦੇ ਨੇ ਜਲਸਿਆਂ 'ਚ, ਅਤੇ ਇਹ ਉਹ ਕੰਮ ਕਰਦੇ, ਨੱਚਣ ਨੁੱਚਣ ਜਾਂਦੇ ਨੇ।
ਹੂੰ
ਚਲੋ ਹੁਣ ਇਹਨਾਂ ਨੇ ਸੋਚਿਆ ਵੀ ਇੱਧਰ ਟਮਾ ਟਮਾ ਆਪਾਂ ਸ਼ਹਿਰ 'ਚ ਜਾ ਵੜੋ ਜੀ, ਆਪਾਂ ਵਧਾਈਆਂ ਲੈਣ ਲੱਗ ਜਾਓ, ਪਰ ਨਾ ਸਾਡਾ ਇਹਨਾਂ ਨੂੰ ਪਿੰਡ ਵਧਾਈ ਦੇਵੇ ਜੀ, ਨਾ ਉਹ ਵਧਾਈ ਦੇ ਹੱਕਦਾਰ ਨੇ ਜੀ।
ਹੂੰ ਹੂੰ।
ਬਾਕੀ ਅਸੀਂ ਪੁਲਿਸ ਵਾਲਿਆਂ ਨੂੰ ਇਹ ਕਹਿੰਦੇ ਹਾਂ, ਬੇਨਤੀ ਕਰਦੇ ਵੀ ਨਾ ਬੈਠ ਕੇ ਨਿਬੇੜਿਆ ਜਾਵੇ, ਨਹੀਂ ਤਾਂ ਜੇ ਕੱਲ੍ਹ ਨੂੰ ਕੋਈ ਵੱਧ ਘੱਟ ਹੋ ਗਿਆ ਉਹ ਪੁਲਿਸ ਜ਼ਿੰਮੇਵਾਰ ਹੈ ਜੀ।